ਗੈਂਗਸਟਰ ਕਿੱਥੇ ਰਹਿੰਦੇ ਆ ਜੇਲ੍ਹ ਚ ਜੇਲ੍ਹ ਕਿਹਦੇ ਅੰਡਰ ਆ ਪੁਲਿਸ ਦੇ ਫੋਨ ਪਲੇਅਰਾਂ ਨੂੰ ਕੱਚਾ ਆਉਂਦੇ ਆ ਪੁਲਿਸ ਦੀ ਕਸਟਡੀ ਚ ਤੇ ਜਿਹੜੇ ਪਲੇਅਰ ਨੇ 10 ਵਜੇ 12 ਵਜੇ ਰਾਤ ਨੂੰ ਘਰੇ ਜਾਣਾ ਜੋਦੇ ਮਗਰ 10 ਜਾਣੇ ਲੱਗੇ ਕੌਣ ਜ਼ਿੰਮੇਵਾਰ ਆ ਦੱਸੋ ਜਿਹੜੇ ਪਲੇਅਰ ਇੱਕ ਬੰਦਾ ਪੰਗਾ ਲੈ ਲੈਂਦਾ ਵੀ ਆ ਫਲਾਣੇ ਗੈਂਗਸਟਰ ਦਾ ਆ ਮੈਂ ਪੜਨਾ ਉਹਦੇ ਜਵਾਬ ਕੌਣ ਬਾਲੂ ਇੱਕ ਮਰ ਗਿਆ ਬਾਅਦ ਚ ਕਹਿਣਗੇ ਵੀ ਉਹ ਮਰਨ ਵਾਲਾ ਮਰ ਗਿਆ ਉਹਦੇ ਜਵਾਕਾਂ ਦੀ ਰੋਟੀ ਕੌਣ ਦੇਊ ਕੌਣ ਪੰਗਾ ਲਵੇ ਜਿਹੜੇ ਗੈਂਗਸਟਰ ਆ ਪੁਲਿਸ ਦੀ ਕਸਟਡੀ ਚ ਜੇਲ੍ਹਾਂ ਚ ਪੁਲਸ ਉਹਨਾਂ ਦੀ ਰਾਖੀ ਕਰਦੀ ਆ ਕਈਆਂ ਨੇ ਕਮੈਂਟ ਕੀਤੇ ਫਲਾਣੇ ਤੇ ਹਮਲਾ ਹੋ ਗਿਆ ਉਹ ਲੋਪੋ ਵਾਲਾ ਨਹੀਂ ਬੋਲਿਆ ਕਿ ਸਾਡੇ ਫੀਲਡ ਵਾਲਿਆਂ ਨੇ ਵੀ ਕਹੇ ਇੱਕ ਮਿੰਟ ਗੱਗੀ ਮੈਨੂੰ ਜਵਾਬ ਦੇਣਾ ਪੈਣਾ ਜਿਹੜਾ ਉਹਨਾਂ ਨੇ ਬੋਲਿਆ ਉਹਦਾ ਬਿਨਾਂ ਗੱਲੋਂ ਨਹੀਂ ਮੈਂ ਬੋਲਦਾ ਉਹ ਕਹਿੰਦੇ ਫਲਾਨਾ ਸੱਚ ਬੋਲਦਾ ਸੀ ਉਹ ਨਹੀਂ ਬੋਲਿਆ ਬੋਲਣ ਵਾਲਿਆਂ ਨੂੰ ਮੈਂ ਪੁੱਛਦਾ ਵੀ ਗੈਂਗਸਟਰਾਂ ਨਾਲ ਰਲ ਕੇ ਫੋਨ ਤੇ ਤੁਸੀਂ ਗੱਲਾਂ ਕਰਕੇ ਟੀਮਾਂ ਬਣਾਈਆਂ ਅੱਜ ਲੋਪੋ ਵਾਲੇ ਨੂੰ ਇਲਜ਼ਾਮ ਲਾਉਂਦੇ ਆ ਕਈਆਂ ਦੇ ਕਮਾਲ ਚ ਇਹ ਗੱਲ ਉਹ ਵੀ ਲੋਪੋ ਵਾਲਾ ਡਰਦਾ ਚੁੱਪ ਹੋ ਗਿਆ ਜਿੰਨੇ ਸਾਹ ਉਹਨੇ ਪਾਇਆ ਕਿ ਨਾ ਉਦੋਂ ਅਗਲਾ ਇੱਕ ਨਹੀਂ ਆਉਣਾ ਲੋਪੋ ਵਾਲੇ ਨੂੰ ਪਰ ਮੈਂ ਕਿਸੇ ਨਾਲ ਪੰਗਾ ਲੈ ਕੇ ਕਿਸੇ ਦਾ ਪੁੱਤ ਨਹੀਂ ਮਰਵਾਉਣਾ ਕੌਡੀ ਵਾਲਾ ਜਿਹੜੇ ਗੈਂਗਸਟਰ ਟੀਮਾਂ ਬਣਾਉਂਦੇ ਆਂ ਜੋ ਵੀ ਸੁਣ ਲੋ ਇੱਕ ਇੱਕ ਲੱਖ ਜਿਹੜੀ ਪਲੇਅਰ ਦਾ ਮੁੱਲ ਸੀ ਉਹਨੂੰ 5-5 ਲੱਖ ਦਿੰਦੇ ਆ ਉਹ ਮੈਨੂੰ ਨਹੀਂ ਪਤਾ ਪੈਸੇ ਕਿੱਥੋਂ ਆਉਂਦੇ ਆ ਆ ਕੌਡੀ ਵਾਲਿਆਂ ਨੂੰ ਪੁੱਛ ਲੋ 5-5 ਲੱਖ ਦਿੰਦੇ ਆ ਉਹ ਠੀਕ ਆ ਜਿਹਦੇ ਨਾਲ ੱੱੱਕਾ ਹੁੰਦਾ ਉਹ ਆਪਣੀ ਸਟੇਟਮੈਂਟ ਜਾਰੀ ਕਰੇ ਵੀ ਮੇਰੇ ਨਾਲ ਏ ੱੱੱਕਾ ਹੋ ਰਿਹਾ ਹੁਣ ਜਿੱਥੇ ਪਲੇਅਰ ਜਵਾਨ ਕਰਕੇ ਨਹੀਂ ਖੇਡਦਾ ਉਹਦੇ ਨਾਲ ਕੋਈ ਲੜਦਾ ਤੇ ਸਾਡਾ ਕੀ ਕਸੂਰ ਜੇ ਵੀ ਕਿਸੇ ਨਾਲ ਗੱਲ ਹੋਈ ਆ ਆ ਇੰਨੇ ਪੈਸੇ ਲੈ ਲੇ ਅਗਲੇ ਤੋਂ ਨਹੀਂ ਕੋਈ ਖੇਡਦਾ ਉਥੇ ਲੋਪੇ ਵਾਲਾ ਬੋਲੇ ਪੈਸੇ ਉਹਦੀ ਦੇ ਤਾ ਮੋਪਰੇ ਦੇ ਪੱਲੇ ਕੀ ਪਿਆ ਅੱਜ ਤੱਕ ਮੇਰੇ ਮੋਢਿਆਂ ਤੇ ਰੱਖ ਕੇ ਲੋਕਾਂ ਨੇ ਚਲਾਈਆਂ ਸੋਨੇ ਦੇ ਬਿਸਕਟ ਬਣਾਈ ਬੈਠੇ ਆ ਲੋਪੇ ਵਾਲੇ ਸਰ ਅੱਜ ਵੀ ਲਿੰਮਟਾਂ ਦਾ ਕਰਜਾ ਕੋਈ ਪੈਂਦਾ ਘਰ ਚੈੱਕ ਕਰ ਲੈ ਮੇਰੇ ਪਿੰਡੋਂ ਪੁੱਛ ਲਓ ਅੱਜ ਵੀ ਮੇਰੇ ਸਿਰ ਕਰਜਾ ਅੱਜ ਵੀ 10 ਲੱਖ ਰੁਪਈਆ ਦੇਣਾ ਲੋਕਾਂ ਦਾ ਜਿਹੜੇ ਪ੍ਰਮੋਟਰ ਗੱਡੀਆਂ ਦਿੰਦੇ ਆ ਕਿ ਨਾ ਲੋਕਾਂ ਨੂੰ ਵੀ ਆਹ ਕਮੈਂਟਰੀ ਵਾਲੇ ਨੂੰ ਗੱਡੀ ਲੋਪੋ ਵਾਲੇ ਨੇ ਕਿਸੇ ਦੇ ਤਲਬੇ ਨਹੀਂ ਚੱਟੇ ਅਣਖਣਾ ਰਿਆ ਅਣਖਣਾ ਰਹਿਣਾ ਅਣਖਣਾ ਹੀ ਮਰਨਾ ਅਣਖ ਨਹੀਂ ਜਾਣਾ ਠੀਕ ਆ ਜਿਹਨੂੰ ਕਿਸੇ ਗੈਂਗਸਟਰ ਨਾਲ ਜਿਹਦਾ ਰੌਲਾ ਉਹ ਆਪ ਨੱਬੜ ਸਾਡੇ ਮੋਟਿਆਂ ਦੇ ਨਾਲ ਰੱਖੇ ਹੁਣ ਮੈਚ ਚਲਾ ਲਓ